ਦੋਸਤੋ, ਪਾਪੀ ਪੂਹਲਾ ਨਿਹੰਗ ਇੱਕ ਵਹਿਸ਼ੀ ਦਰਿੰਦਾ, ਜਿਸ ਦੇ ਬਾਰੇ ਤੁਸੀਂ ਪਹਿਲਾਂ ਵੀ ਬਹੁਤ ਵਾਰ ਸੁਣਿਆ ਹੋਵੇਗਾ, ਪਰ ਉਸਨੇ ਕਿੰਨੇ ਲੋਕਾਂ ਉੱਤੇ ਜ਼ੁਲਮ ਕੀਤੇ, ਕਿੰਨੇ ਲੋਕਾਂ ਦੀ ਵੱਢ ਟੁੱਕ ਕੀਤੀ ਤੇ ਕਿੰਨੇ ਲੋਕਾਂ ਨੂੰ ਮਾਰਿਆ, ਇਸ ਪੂਹਲੇ ਦੇ ਅੱਤਿਆਚਾਰਾਂ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਅੱਜ ਦੀ ਵੀਡੀਓ ਵਿੱਚ ਪੂਹਲੇ ਨਿਹੰਗ ਦੀ ਦਰਿੰਦਗੀ ਦਾ ਇੱਕ ਐਸਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜਦੋਂ ਇਸ ਜ਼ੁਲਮੀ ਵੱਲੋਂ ਇੱਕ ਬੰਦੇ ਨੂੰ ਮਾਰ ਕੇ ਵੱਢ ਟੁੱਕ ਕੇ ਉਸ ਦਾ ਮੀਟ ਪਤੀਲੇ ਵਿੱਚ ਪਾ ਕੇ ਰਿੰਨ੍ਹਿਆ ਗਿਆ ਸੀ। ਪੂਹਲੇ ਦੇ ਇਸ ਜ਼ੁਲਮੀ ਕਿੱਸੇ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਮਾਝੇ ਦੇ ਇਲਾਕੇ ਵਿੱਚ ਪੈਂਦੇ ਇੱਕ ਪਿੰਡ ਵਰਪਾਲ ਖੁਰਦ ਤੋਂ, ਜਿੱਥੋਂ ਦੇ ਰਹਿਣ ਵਾਲੇ ਦਲੀਪ ਸਿੰਘ ਦਾ ਪੁੱਤਰ ਜਸਬੀਰ ਸਿੰਘ ਉਰਫ ਜੱਸਾ ਨਿਹੰਗ ਆਪਣੇ ਪਰਿਵਾਰਕ ਅਤੇ ਘਰੇਲੂ ਝਮੇਲਿਆਂ ਵਿੱਚ ਕੋਈ ਜ਼ਿਆਦਾ ਦਿਲਚਸਪੀ ਨਹੀਂ ਸੀ ਰੱਖਦਾ। ਜੱਸਾ ਕਈ ਵਾਰ ਕਾਰ ਸੇਵਾ ਵਾਲੇ ਬਾਬਿਆਂ ਨਾਲ ਡੇਰਿਆਂ ਵਿੱਚ ਚਲਿਆ ਜਾਂਦਾ ਤੇ ਕਈ-ਕਈ ਦਿਨ ਘਰ ਵਾਪਸ ਨਹੀਂ ਸੀ ਆਉਂਦਾ। ਕਈ ਵਾਰ ਨਿਹੰਗ ਸਿੰਘਾਂ ਦੇ ਦਲਾਂ ਵਿੱਚ ਚਲਿਆ ਜਾਂਦਾ ਤੇ ਉੱਥੇ ਜਾ ਕੇ ਸੇਵਾ ਕਰਦਾ ਰਹਿੰਦਾ। ਨਿਹੰਗ ਜਥੇਬੰਦੀਆਂ ਵਿੱਚ ਰਹਿਣ ਕਰਕੇ ਜੱਸਾ ਵੀ ਦਮਾਲਾ ਸਜਾਉਂਦਾ ਤੇ ਨਿਹੰਗ ਬਾਣਾ ਪਹਿਨ ਕੇ ਰੱਖਦਾ ਸੀ, ਜਿਸ ਕਰਕੇ ਲੋਕਾਂ ਵਿੱਚ ਵੀ ਉਹ ਜੱਸੇ ਨਿਹੰਗ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਮਾਝੇ ਦੇ ਇਲਾਕੇ ਵਿੱਚ ਉਹਨਾਂ ਦਿਨਾਂ ਵਿੱਚ ਨਿਹੰਗ ਪੂਹਲੇ ਦਾ ਕਈ ਗੁਰਦੁਆਰਿਆਂ ਉੱਤੇ ਕਬਜ਼ਾ ਹੁੰਦਾ ਸੀ। ਜੱਸਾ ਕਈ ਵਾਰ ਪੂਹਲੇ ਦੇ ਡੇਰੇ ਉੱਤੇ ਵੀ ਚਲਿਆ ਜਾਂਦਾ ਤੇ ਉੱਥੇ ਜਾ ਕੇ ਸੇਵਾ ਕਰਦਾ ਰਹਿੰਦਾ। ਘਰ ਵਿੱਚ ਧਿਆਨ ਨਾ ਹੋਣ ਕਰਕੇ ਜੱਸੇ ਨੂੰ ਘਰੇ ਬਿਠਾਉਣ ਲਈ ਉਸ ਦੇ ਬਾਪ ਦਲੀਪ ਸਿੰਘ ਵੱਲੋਂ ਉਸ ਦਾ ਵਿਆਹ ਗੁਰਮੀਤ ਕੌਰ ਨਾਲ ਕਰ ਦਿੱਤਾ ਗਿਆ। ਵਿਆਹ ਤੋਂ ਕੁਝ ਸਮੇਂ ਬਾਅਦ ਜੱਸਾ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਮੈਨੂੰ ਕਈ ਦਿਨ ਹੋ ਗਏ ਹਨ ਗੁਰਦੁਆਰੇ ਜਾ ਕੇ ਸੇਵਾ ਨਹੀਂ ਕਰਕੇ ਆਇਆ। ਆਪਣੇ ਨੇੜੇ ਹੀ ਭਾਈ ਤਾਰੂ ਸਿੰਘ ਦੇ ਗੁਰਦੁਆਰੇ ਵਿੱਚ ਬਾਬਾ ਅਜੀਤ ਸਿੰਘ ਪੂਹਲੇ ਵੱਲੋਂ ਸੇਵਾ ਚਲਾਈ ਜਾ ਰਹੀ ਹੈ, ਮੈਂ ਕੁਝ ਦਿਨ ਉੱਥੇ ਸੇਵਾ ਕਰਕੇ ਆਵਾਂ। ਕੁਝ ਦਿਨਾਂ ਬਾਅਦ ਵਾਪਸ ਆ ਜਾਣ ਦਾ ਲਾਰਾ ਲਾ ਕੇ ਜੱਸਾ ਪੂਹਲੇ ਦੇ ਡੇਰੇ ਵਿੱਚ ਚਲਿਆ ਗਿਆ। ਜਦੋਂ ਕਈ ਦਿਨ ਬਾਅਦ ਵੀ ਜੱਸਾ ਘਰ ਵਾਪਸ ਨਾ ਆਇਆ ਤਾਂ ਉਸ ਦੀ ਪਤਨੀ ਗੁਰਮੀਤ ਕੌਰ ਨੇ ਸੋਚਿਆ ਕਿ ਪਤਾ ਨਹੀਂ ਕੀ ਗੱਲ ਹੈ, ਮੈਂ ਆਪ ਜਾ ਕੇ ਪੂਹਲੇ ਦੇ ਡੇਰੇ ਵਿੱਚ ਉਸ ਦਾ ਪਤਾ ਲੈ ਕੇ ਆਉਣੀ ਹਾਂ। ਜਦੋਂ ਗੁਰਮੀਤ ਕੌਰ ਡੇਰੇ ਪਹੁੰਚਦੀ ਹੈ ਤਾਂ ਇੱਕ ਸੇਵਾਦਾਰ ਉਸ ਨੂੰ ਜੱਸੇ ਨਿਹੰਗ ਬਾਰੇ ਦੱਸਦਾ ਕਿ ਉਹ ਤਾਂ ਉੱਥੇ ਪਿਆ ਏ। ਜਦੋਂ ਗੁਰਮੀਤ ਕੌਰ ਜੱਸੇ ਕੋਲ ਪਹੁੰਚੀ ਤਾਂ ਉਸ ਦੀਆਂ ਡਾਡਾਂ ਨਿਕਲ ਗਈਆਂ। ਜੱਸਾ ਸੱਟਾਂ ਦੇ ਨਾਲ ਬੇਸੁਰਤ ਹੋਇਆ ਇੱਕ ਟਰਾਲੀ ਵਿੱਚ ਪਿਆ ਸੀ। ਜੱਸੇ ਨੇ ਤਰਲੇ ਮਾਰ ਕੇ ਆਪਣੀ ਪਤਨੀ ਨੂੰ ਇੱਕੋ ਗੱਲ ਕਹੀ ਕਿ ਜਾਓ, ਜਾ ਕੇ ਬਾਬਾ ਅਜੀਤ ਸਿੰਘ ਪੂਹਲੇ ਤੋਂ ਮਾਫੀ ਮੰਗੋ ਤੇ ਮੈਨੂੰ ਇੱਥੋਂ ਛੁਡਾ ਕੇ ਲੈ ਕੇ ਜਾਓ। ਦਰਅਸਲ ਇਸ ਗੱਲ ਦਾ ਤਾਂ ਕਿਸੇ ਨੂੰ ਕੋਈ ਬਾਹਲਾ ਪਤਾ ਨਹੀਂ ਲੱਗਾ ਕਿ ਜੱਸੇ ਨਿਹੰਗ ਕੋਲੋਂ ਅਜਿਹੀ ਕਿਹੜੀ ਭੁੱਲ ਹੋਈ ਗਈ ਸੀ ਕਿ ਉਸ ਨੂੰ ਇੰਨਾ ਕੁੱਟਿਆ ਗਿਆ।
ਪਰ ਜੋ ਜ਼ੁਲਮ ਪੂਹਲੇ ਵੱਲੋਂ ਜੱਸੇ ਉੱਤੇ ਕੀਤੇ ਗਏ, ਉਹਨਾਂ ਨੂੰ ਸੁਣ ਕੇ ਇੱਕ ਵਾਰ ਤਾਂ ਦਿਮਾਗ ਸੁੰਨ ਹੋ ਜਾਂਦਾ ਹੈ। ਸੇਵਾ ਕਰ ਰਹੇ ਜੱਸੇ ਨੂੰ ਪੂਹਲਾ ਆਪਣੇ ਡੇਰੇ ਦੇ ਅੰਦਰਲੇ ਪਾਸੇ ਇੱਕ ਦਿਨ ਬੁਲਾਉਂਦਾ ਹੈ। ਜੱਸਾ ਜਦੋਂ ਪੂਹਲੇ ਦੇ ਨੇੜੇ ਜਾਂਦਾ ਤਾਂ ਪੂਹਲਾ ਅੱਗੋਂ ਸ਼ਰਾਬ ਨਾਲ ਰੱਜਿਆ ਬੈਠਾ ਸੀ। ਕੁਝ ਗੱਲਾਂ ਕਰਨ ਤੋਂ ਬਾਅਦ ਜਦੋਂ ਜੱਸੇ ਦੇ ਮੂੰਹੋਂ ਇਹ ਗੱਲ ਨਿਕਲ ਗਈ ਕਿ ਬਾਬਾ ਜੀ ਮੈਨੂੰ ਛੁੱਟੀ ਦੇ ਦਿਓ, ਮੈਂ ਘਰ ਜਾ ਆਵਾਂ ਤੇ ਆਪਣੇ ਪਰਿਵਾਰ ਦਾ ਪਤਾ ਲੈ ਆਵਾਂ, ਤਾਂ ਅਚਾਨਕ ਪੂਹਲਾ ਗੁੱਸੇ ਵਿੱਚ ਭੜਕ ਉੱਠਿਆ। ਉਸਨੇ ਇੱਕ ਡਾਂਗ ਮੰਗਵਾਈ ਤੇ ਜੱਸੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਕੁੱਟ ਕਾਰਨ ਜਸਬੀਰ ਸਿੰਘ ਜੱਸੇ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਸਨ। ਜਦੋਂ ਉਹ ਕੁੱਟਣ ਕਾਰਨ ਬੇਹੋਸ਼ ਹੋ ਗਿਆ ਤਾਂ ਪੂਹਲੇ ਵੱਲੋਂ ਉਸ ਨੂੰ ਡੇਰੇ ਤੋਂ ਬਾਹਰ ਸੁਟਵਾ ਦਿੱਤਾ ਗਿਆ, ਜਿੱਥੇ ਉਹ ਸਾਰੀ ਰਾਤ ਹੀ ਦਰਦ ਦੇ ਨਾਲ ਤੜਫਦਾ ਰਿਹਾ। ਅਗਲਾ ਦਿਨ ਚੜ੍ਹਿਆ ਤਾਂ ਜੱਸਾ ਸਾਰਾ ਦਿਨ ਹੀ ਉੱਥੇ ਪਿਆ ਰਿਹਾ। ਰਾਤ ਹੋਈ ਤਾਂ ਸ਼ਰਾਬ ਪੀ ਕੇ ਪੂਹਲੇ ਨੂੰ ਫੇਰ ਜੱਸੇ ਦਾ ਚੇਤਾ ਆ ਗਿਆ। ਉਸਨੇ ਆਪਣੇ ਗੁੰਡਿਆਂ ਨੂੰ ਹੁਕਮ ਕੀਤਾ ਕਿ ਜੱਸੇ ਨੂੰ ਲਿਆ ਕੇ ਵਿਹੜੇ ਦੇ ਵਿਚਕਾਰ ਲਟਾ ਦਿਓ। ਉੱਥੇ ਪੂਹਲੇ ਵੱਲੋਂ ਇੱਕ ਮੋਟਰਸਾਈਕਲ ਮੰਗਵਾਇਆ ਗਿਆ। ਪੂਹਲਾ ਮੋਟਰਸਾਈਕਲ ਦੇ ਇੱਕ ਪਾਸਿਓਂ ਤੇਜ਼ ਭਜਾ ਕੇ ਲਿਆਉਂਦਾ ਤੇ ਸੱਟਾਂ ਕਾਰਨ ਨਿਢਾਲ ਪਏ ਜੱਸੇ ਦੀਆਂ ਟੁੱਟੀਆਂ ਲੱਤਾਂ ਉੱਤੋਂ ਦੀ ਲੰਘਾ ਕੇ ਲਿਜਾਂਦਾ। ਸਮਾਂ ਲੰਮਾ ਇਸੇ ਤਰ੍ਹਾਂ ਇਹ ਖੇਡ ਚੱਲਦੀ ਰਹੀ, ਪਰ ਪੂਹਲੇ ਦੀ ਇਸ ਦਰਿੰਦਗੀ ਨੂੰ ਰੋਕਣ ਵਾਲਾ ਉੱਥੇ ਕੋਈ ਵੀ ਨਹੀਂ ਸੀ। ਫਿਰ ਉਸ ਨੂੰ ਡੇਰੇ ਦੇ ਬਾਹਰ ਪੌੜੀਆਂ ਵਿੱਚ ਸੁੱਟ ਦਿੱਤਾ ਗਿਆ। ਇਹ ਸਾਰਾ ਘਟਨਾਕ੍ਰਮ ਜੱਸੇ ਵੱਲੋਂ ਆਪਣੀ ਪਤਨੀ ਗੁਰਮੀਤ ਕੌਰ ਨੂੰ ਦੱਸਿਆ ਗਿਆ ਸੀ, ਜੋ ਭਿੱਖੀਵਿੰਡ ਥਾਣੇ ਦੀ ਸ਼ਿਕਾਇਤ ਨੰਬਰ ਪੰਜ ਵਿੱਚ ਦਰਜ ਹੈ। ਗੁਰਮੀਤ ਕੌਰ ਇਹ ਸਾਰਾ ਹਾਲ ਸੁਣ ਕੇ ਰੋਂਦੀ ਹੋਈ ਪੂਹਲੇ ਕੋਲ ਜਾ ਕੇ ਆਪਣੀ ਪਤੀ ਦੀ ਜ਼ਿੰਦਗੀ ਦੀ ਭੀਖ ਮੰਗਦੀ ਹੈ ਕਿ ਬਾਬਾ ਜੀ, ਜੇ ਸਾਡੇ ਕੋਲੋਂ ਕੋਈ ਭੁੱਲ ਹੋ ਗਈ ਤਾਂ ਸਾਨੂੰ ਮਾਫ਼ ਕਰ ਦਿਓ, ਮੇਰੇ ਪਤੀ ਦੀ ਜ਼ਿੰਦਗੀ ਬਖਸ਼ ਦਿਓ। ਇਹ ਦਰਦਮਈ ਕੂਕ ਸੁਣ ਕੇ ਵੀ ਪੂਹਲੇ ਉੱਤੇ ਕੋਈ ਅਸਰ ਨਹੀਂ ਸੀ ਹੋਇਆ। ਪੂਹਲੇ ਨੇ ਕਿਹਾ ਕਿ ਜੇ ਤੂੰ ਆਪਣੇ ਪਤੀ ਨੂੰ ਬਚਾਉਣਾ ਚਾਹੁੰਦੀ ਹੈ ਤਾਂ ਡੇਢ ਲੱਖ ਰੁਪਈਆ ਲਿਆ ਕੇ ਮੇਰੇ ਹੱਥ ਉੱਤੇ ਧਰ ਦੇ ਤੇ ਇੱਥੋਂ ਆਪਣੇ ਪਤੀ ਨੂੰ ਛੁਡਾ ਕੇ ਲੈ ਜਾ। ਪਰ ਗਰੀਬ ਘਰ ਵਿੱਚ ਇੰਨੇ ਪੈਸੇ ਕਿੱਥੋਂ ਆਉਣੇ ਸਨ? ਗੁਰਮੀਤ ਕੌਰ ਕਦੇ ਦਰਦ ਵਿੱਚ ਪਏ ਪਤੀ ਨੂੰ ਵੇਖਣ ਜਾਂਦੀ, ਕਦੇ ਪੂਹਲੇ ਦੀਆਂ ਮਿੰਨਤਾਂ ਕਰਦੀ, ਕਦੇ ਪੈਸਿਆਂ ਲਈ ਦਰ-ਦਰ ਤੇ ਭੱਜਦੀ। ਅਖੀਰ ਜਦੋਂ ਬੀਬੀ ਆਪਣੇ ਪਤੀ ਨੂੰ ਵੇਖਣ ਵਾਸਤੇ ਗਈ ਤਾਂ ਜੱਸਾ ਉੱਥੇ ਮੌਜੂਦ ਨਹੀਂ ਸੀ। ਪੂਹਲੇ ਵੱਲੋਂ ਜਸਬੀਰ ਸਿੰਘ ਨੂੰ ਕਈ ਦਿਨ ਦਰਦ ਵਿੱਚ ਤੜਫਾ ਕੇ ਰੱਖਿਆ ਗਿਆ। ਪੂਹਲਾ ਸਿਰਫ ਪੈਸੇ ਦੀ ਉਡੀਕ ਵਿੱਚ ਹੀ ਉਸ ਨੂੰ ਜਿਉਂਦਾ ਰੱਖੀ ਬੈਠਾ ਸੀ। ਜਦੋਂ ਕਈ ਦਿਨ ਬਾਅਦ ਵੀ ਗੁਰਮੀਤ ਕੌਰ ਪੈਸੇ ਨਾ ਲੈ ਕੇ ਆਈ ਤਾਂ ਪੂਹਲੇ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਧਰ ਜੱਸੇ ਵਿੱਚ ਵੀ ਹੁਣ ਕੋਈ ਜ਼ਿਆਦਾ ਸਾਹ ਬਾਕੀ ਨਹੀਂ ਸਨ ਬਚੇ, ਨਾ ਹੀ ਪੂਹਲੇ ਨੂੰ ਹੁਣ ਪੈਸਿਆਂ ਦੀ ਕੋਈ ਆਸ ਰਹੀ ਸੀ। ਇੱਕ ਸ਼ਾਮ ਪੂਹਲਾ ਟਾਈਮ ਨਾਲ ਹੀ ਆਪਣੇ ਸਾਥੀਆਂ ਸਮੇਤ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਹੈ। ਸਾਰੇ ਜਣੇ ਟੱਲੀ ਹੋ ਕੇ ਜੱਸੇ ਨੂੰ ਫੇਰ ਚੁੱਕ ਕੇ ਵਿਹੜੇ ਵਿੱਚ ਲੈ ਆਉਂਦੇ ਹਨ। ਪੂਹਲੇ ਵੱਲੋਂ ਫੇਰ ਉਸ ਨੂੰ ਕੁੱਟਣਾ ਸ਼ੁਰੂ ਕੀਤਾ ਗਿਆ, ਪਰ ਕੁਝ ਕੁ ਮਿੰਟਾਂ ਵਿੱਚ ਹੀ ਜੱਸੇ ਦੇ ਪ੍ਰਾਣ ਨਿਕਲ ਗਏ। ਹੁਣ ਉਸ ਦੀ ਲਾਸ਼ ਨੂੰ ਟਿਕਾਣੇ ਲਾਉਣਾ ਸੀ।
ਪੂਲੇ ਦੇ ਸਾਥੀ ਅਜੇ ਇਹ ਗੱਲ ਸੋਚ ਹੀ ਰਹੇ ਸਨ ਕਿ ਜੱਸੇ ਦੀ ਲਾਸ਼ ਨੂੰ ਕਿਵੇਂ ਟਿਕਾਣੇ ਲਾਇਆ ਜਾਵੇ। ਇੰਨੇ ਨੂੰ ਪੂਲਾ ਇੱਕ ਵਾਰ ਫੇਰ ਇੱਕ ਬੱਕਰੇ ਵੱਢਣ ਵਾਲਾ ਦਾਤ ਮੰਗਵਾਉਂਦਾ ਹੈ। ਜਸਬੀਰ ਸਿੰਘ ਦੀ ਲਾਸ਼ ਦੇ ਉਸ ਦਾਤ ਦੇ ਨਾਲ ਕਈ ਟੁਕੜੇ ਕਰ ਦਿੱਤੇ ਜਾਂਦੇ ਹਨ ਤੇ ਇੱਕ ਲੁੱਕ ਵਾਲੇ ਡਰੰਮ ਵਿੱਚ ਪਾ ਕੇ ਉਸ ਨੂੰ ਪਾਣੀ ਵਿੱਚ ਰਿੰਨ੍ਹਿਆ ਜਾਂਦਾ ਹੈ। ਇਸ ਵਹਿਸ਼ੀ ਕਾਰਨਾਮੇ ਨੂੰ ਵੇਖ ਕੇ ਇੱਕ ਵਾਰ ਤਾਂ ਔਰੰਗਜ਼ੇਬ ਦੀ ਰੂਹ ਵੀ ਕੰਬ ਗਈ ਹੋਵੇਗੀ। ਪੂਲੇ ਦੇ ਅਜਿਹੇ ਹੋਰ ਵੀ ਬਹੁਤ ਸਾਰੇ ਜ਼ੁਲਮੀ ਕਾਂਡ ਸਨ, ਜਿਨ੍ਹਾਂ ਬਾਰੇ ਸੁਣ ਕੇ ਰੋਂਗਟੇ ਖੜੇ ਹੋ ਜਾਂਦੇ ਹਨ। ਸੋ ਇਹ ਸੀ ਕਹਾਣੀ ਜਸਬੀਰ ਸਿੰਘ ਜੱਸੇ ਨਿਹੰਗ ਦੀ, ਜਿਸ ਨੂੰ ਪਾਪੀ ਪੂਲੇ ਨਿਹੰਗ ਵੱਲੋਂ ਟੁਕੜੇ-ਟੁਕੜੇ ਕਰਕੇ ਰਿੰਨ੍ਹਿਆ ਗਿਆ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।